Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਪੰਜਾਬ ਪੁਲਿਸ ਦੇ DGPs ਵੱਲੋਂ ਪਿਛਲੇ 30 ਸਾਲ 'ਚ ਲਗਾਤਾਰ ਰੈਗੂਲਰ ਅਪੁਆਇੰਟੀਜ਼ ਜਿਹੜੇ ਕਿ ਟੈਸਟ ਪਾਸ ਕਰਕੇ ਭਰਤੀ ਹੋਏ, ਉਹਨਾਂ ਨਾਲ ਹੁੰਦਾ ਸ਼ਰੇਆਮ ਧੱਕਾ, ਉਸ ਦੇ ਬਾਰੇ ਇਹ ਖਬਰ ਹੋਏਗੀ। ਪਹਿਲਾਂ ਖਬਰ ਸੰਖੇਪ ਤੇ ਫੇਰ ਦਿਆਂਗੇ ਵਿਸਤਾਰ। ਦੋਸਤੋ, ਪੁਲਿਸ ਕਰਮੀ ਲੋਕਾਂ ਨੂੰ ਕੀ ਇਨਸਾਫ ਦੇਣਗੇ ਜਿਨ੍ਹਾਂ ਨਾਲ ਖੁਦ ਪਿਛਲੇ 10 DGPs ਨੇ ਬੇਇਨਸਾਫੀ ਕੀਤੀ ਹੋਵੇ ਅਤੇ ਚਹੇਤਿਆਂ ਨੂੰ ਇਹਨਾਂ DGPs ਨੇ ਹਾਈ ਕੋਰਟ ਦੇ ਹੁਕਮਾਂ ਦੀ ਪਰਵਾਹ ਨਾ ਕਰਦੇ ਹੋਏ ਤਰੱਕੀਆਂ ਦਿੱਤੀਆਂ, ਖਾਲੀ ਕਾਗਜ਼ੀ ਚਿੱਟਾਂ ਰਾਹੀਂ ਆਪਣੇ ਮੂੰਹ ਮੁਲਾਜ਼ੇ, ਰਿਸ਼ਤੇਦਾਰੀਆਂ ਤੇ ਸਿਆਸੀ ਆਕਾਵਾਂ ਨੂੰ ਖੁਸ਼ ਕੀਤਾ ਹੋਵੇ, ਉਹ ਮੁਲਾਜ਼ਮ ਜਿਨ੍ਹਾਂ ਨਾਲ ਧੱਕਾ ਹੋਇਆ ਕੀ ਤੁਹਾਨੂੰ ਇਨਸਾਫ ਦੇਣਗੇ? ਪੁਰਾਣੇ ਕੁਆਲੀਫਾਈਡ ਰੈਗੂਲਰ ਰਿਕਰੂਟਸ ਨੂੰ ਇਗਨੋਰ ਕੀਤਾ ਗਿਆ ਤੇ ਉਸ ਦੇ ਨਾਲ ਪੰਜਾਬ ਪੁਲਿਸ ਫੋਰਸ ਡਿਮੋਰਲਾਈਜ਼ ਹੋਈ। ਮੁੱਖ ਤੌਰ ਤੇ ਇਹ ਸਾਰੇ ਕਾਂਡ ਕੈਪਟਨ ਅਮਰਿੰਦਰ ਸਿੰਘ ਅਤੇ ਪ੍ਰਕਾਸ਼ ਸਿੰਘ ਬਾਦਲ ਦੀਆਂ 10-10 ਸਾਲ ਚੱਲੀਆਂ ਸਰਕਾਰਾਂ ਦੌਰਾਨ ਹੋਇਆ। ਉਦੋਂ ਇਹ ਠੱਗੀ ਠੋਰੀ ਪੂਰਜ਼ੋਰ ਤਰੀਕੇ ਚੱਲੀ। ਇਸ ਠੱਗੀ ਠੋਰੀ ਨਾਲ 5000 ਦੇ ਕਰੀਬ ਵੱਖ-ਵੱਖ ਰੈਂਕਸ ਦੇ ਪੁਲਿਸ ਕਰਮੀ ਪ੍ਰਭਾਵਿਤ ਹੋਏ, ਜਿਸ ਨਾਲ ਪੰਜਾਬ ਦੇ ਵਿੱਚ ਪੁਲਿਸਿੰਗ ਤੇ ਮਾੜਾ ਅਸਰ ਪਿਆ ਅਤੇ ਤੁਹਾਡੇ ਹੁਣ ਸਾਹਮਣੇ ਹੀ ਹੈ ਕਿਵੇਂ ਡਰੱਗਜ਼, ਗੈਂਗਸਟਰਿਜ਼ਮ ਅਤੇ ਭ੍ਰਸ਼ਟਾਚਾਰ ਦੇ ਵਿੱਚ ਵਾਧਾ ਹੋਇਆ ਹੋਇਆ। ਹੁਣ ਖਬਰ ਵਿਸਤਾਰ 'ਚ। ਇਸ ਖਬਰ ਵਿੱਚ ਤੁਹਾਨੂੰ 7 ਨੁਕਤਿਆਂ ਦੇ ਬਾਰੇ ਦੱਸਿਆ ਜਾਏਗਾ ਜਿਨ੍ਹਾਂ ਰਾਹੀਂ ਰੈਗੂਲਰ ਅਪੁਆਇੰਟੀਜ਼ ਦੇ ਅਫਸਰਾਂ ਨਾਲ ਬੇਇਨਸਾਫੀ ਇਹਨਾਂ DGPs ਨੇ ਕੀਤੀ ਅਤੇ ਇਹ ਬੇਇਨਸਾਫੀ ਹਜੇ ਤੱਕ ਦਰੁਸਤ ਨਹੀਂ ਹੋ ਸਕੀ। ਇਹ ਸੱਤੇ ਦੇ 7 ਨੁਕਤੇ ਪੰਜਾਬ ਦਸਤਾਵੇਜ਼ ਤੁਹਾਡੇ ਚੈਨਲ ਵੱਲੋਂ ਮੌਜੂਦਾ DGP ਦੇ ਦਫ਼ਤਰ ਨੂੰ ਭੇਜੇ ਗਏ ਅਤੇ ਜਵਾਬ ਮੰਗੇ ਗਏ। ਪਰ ਦੋਸਤੋ, ਦੁੱਖ ਵਾਲੀ ਗੱਲ ਹੈ ਕਿ ਇੰਨਾ ਲੰਮਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਹੁਣ ਤੱਕ ਇਸ ਸਾਡੇ ਮੈਸੇਜ ਦਾ ਕੋਈ ਜਵਾਬ ਨਹੀਂ ਆਇਆ, ਜਾਂ ਕਹੋ ਕਿ ਇਸ ਪ੍ਰਸ਼ਾਸਨ ਕੋਲ ਜਵਾਬ ਦੇਣ ਲਈ ਉਹਨਾਂ ਦੇ ਕੋਲ ਕੁਝ ਵੀ ਅੱਲੇ ਪੱਲੇ ਨਹੀਂ ਹੈਗਾ। ਸ਼ੁਰੂ ਕਰਦੇ ਹਾਂ ਠੱਗੀ ਨੁਕਤਾ ਨੰਬਰ 1।
8/2/94 ਨੂੰ ਉਸ ਸਮੇਂ ਦੇ ADGP PAP Mahal Singh Bhullar ਦੇ ਟੈਨਿਓਰ ਦੌਰਾਨ ਕਰੀਬ 150 ਕਾਂਸਟੇਬਲਸ ਨੂੰ ਖਿਡਾਰੀ ਕੋਟੇ 'ਚ ਭਰਤੀ ਕਰਕੇ ਉਸੇ ਦਿਨ ਤਰੱਕੀ ਦੇ ਕੇ ਹੈੱਡ ਕਾਂਸਟੇਬਲ ਬਣਾ ਦਿੱਤਾ ਗਿਆ। ਮੈਂ ਦੁਬਾਰਾ ਕਹਿ ਦਿਆਂ, ਜਿਸ ਦਿਨ ਭਰਤੀ ਹੋਈ 8/2/94 ਨੂੰ ਸਵੇਰੇ ਭਰਤੀ ਹੁੰਦੀ ਆ ਤੇ ਸ਼ਾਮ ਨੂੰ ਹੈੱਡ ਕਾਂਸਟੇਬਲ ਦੀ ਤਰੱਕੀ ਦੇ ਦਿੱਤੀ ਜਾਂਦੀ ਆ। ਇਹੋ ਜਿਹਾ ਕੁਝ ਸੁਣਨ ਨੂੰ ਇਤਿਹਾਸ ਦੇ ਵਿੱਚ, ਪੰਜਾਬ ਪੁਲਿਸ ਦਾ ਇਤਿਹਾਸ ਹੋਵੇ ਤੇ ਭਾਵੇਂ ਸਾਡੇ ਦੇਸ਼ ਦਾ ਇਤਿਹਾਸ ਹੋਵੇ, ਨਹੀਂ ਮਿਲਦਾ ਸੁਣਨ ਨੂੰ। ਲਿਸਟ ਭਾਵੇਂ ਲੰਮੀ ਹੈ, ਪਰ ਦੋਸਤੋ ਸਕਰੀਨ ਤੇ ਨਜ਼ਰ ਮਾਰੋ, ਤੁਹਾਨੂੰ ਕੁਝ ਨਾਂ ਦਿਖਣਗੇ। ਇਹ ਨਾਂ ਉਹਨਾਂ 25 ਕਾਂਸਟੇਬਲਸ ਦੇ ਨੇ ਜਿਨ੍ਹਾਂ ਦੇ ਲਿਸਟ ਸਾਡੇ ਹੱਥ ਲੱਗੀ, ਉਹ ਪ੍ਰਮੋਟ ਕੀਤੇ ਗਏ head constables on the same day of recruitment. Police ਵਿਭਾਗ ਕੋਲ ਜਦੋਂ ਅਸੀਂ ਪੁੱਛਿਆ, ਉਹਨਾਂ ਨੂੰ ਇਹਦਾ ਕੋਈ ਜਵਾਬ ਨਹੀਂ ਲੱਭਿਆ। ਠੱਗੀ ਨੁਕਤਾ ਨੰਬਰ 2 ਸੁਣਾਉਂਦੇ ਹਾਂ। 1/7/2005 ਨੂੰ ਹਾਈ ਕੋਰਟ ਨੇ ਇੱਕ case titled Kuldeep Kumar versus State of Punjab 'ਚ 295 ਸਪੋਰਟਸ ਪਰਸਨ ਦੇ ਅਹੁਦਿਆਂ ਤੇ ਲੱਗੇ ਹੋਏ ਪੁਲਿਸ ਕਰਮੀਆਂ ਨੂੰ ਰਿਵਰਟ ਕਰ ਦਿੱਤਾ ਕਿ ਉਹ ਆਪਣੇ ਅਸਲੀ ਰੈਂਕ ਤੇ ਪਹੁੰਚਣ, ਯਾਨੀ ਕਿ ਉਹਨਾਂ ਦੀਆਂ ਨਿਯੁਕਤੀਆਂ ਜੋ ਕਿ ਤਰੱਕੀ ਦੇ ਕੇ ਹੋਈਆਂ ਉਹ ਰੱਦ ਕਰਤੀਆਂ, ਉਹਨਾਂ ਨੂੰ ਉਹਨਾਂ ਦੇ ਓਰੀਜਨਲ ਰੈਂਕ ਦੇ ਉੱਤੇ ਵਾਪਸ ਹਾਈ ਕੋਰਟ ਨੇ ਮੋੜ ਦਿੱਤਾ। ਉਸ ਵਕਤ ਦੇ ਪੁਲਿਸ ਪ੍ਰਸ਼ਾਸਨ ਨੇ ਹਾਈ ਕੋਰਟ ਦੇ ਫੈਸਲੇ ਨੂੰ ਮਨਜ਼ੂਰ ਨਾ ਕਰਦੇ ਹੋਏ ਇੱਕ ਵੱਡੀ ਚਾਲ ਚੱਲੀ। ਉਹਨਾਂ ਨੇ ਕੀਤਾ ਕੀ, 2006 ਚ, ਯਾਨੀ ਕਿ 2005 ਚ ਫੈਸਲਾ ਆਇਆ, ਰਿਵਰਟ ਕੀਤੇ ਗਏ, 2006 ਚ 295 ਦੇ 95 ਇਹਨਾਂ ਚਹੇਤੇ ਪੁਲਿਸ ਮੁਲਾਜ਼ਮਾਂ ਨੂੰ ਐਕਸ ਕਾਡਰ ਕ੍ਰੀਏਟ ਕਰਕੇ ਨਵੀਆਂ ਨਿਯੁਕਤੀਆਂ ਦੇ ਦਿੱਤੀਆਂ, ਰੀਅਪੁਆਇੰਟ ਕਰਤਾ। 2005 ਚ ਫੈਸਲਾ, 2000 ਚ reappointment in the same rank, same pay. ਤੇ ਫਿਰ ਅੱਗੇ ਕੀ ਹੁੰਦਾ? ਇਹ ਕਾਂਡ ਇੱਕ ਸਪੋਰਟਸ ਪ੍ਰੇਮੀ DGP ਦੇ ਸਮੇਂ ਦੌਰਾਨ ਹੋਇਆ, ਜਿਹਦਾ ਨਾਂ ਗਿੱਲ ਦੱਸਿਆ ਜਾਂਦਾ ਹੈ, ਤੇ ਉਹਦੇ ਕਰ ਕਮਲਾਂ ਨਾਲ ਇਹ ਵਰਤਾਰਾ ਵਾਪਰਿਆ, ਜਿਹਦਾ ਭੁਗਤਾਨ ਹੁਣ ਵੀ ਰੈਗੂਲਰ ਟੈਸਟ ਪਾਸ ਕਰਕੇ ਟ੍ਰੇਨਿੰਗਾਂ ਲੈ ਕੇ ਅੱਗੇ ਵਧ ਰਹੇ ਮੁਲਾਜ਼ਮਾਂ ਤੇ ਪੈ ਰਿਹਾ ਹੈ। ਇਸ ਨੂੰ ਦਰੁਸਤ ਕਰਨ ਦੇ ਵਾਸਤੇ ਕੋਈ ਕੋਸ਼ਿਸ਼ ਮੌਜੂਦਾ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾ ਰਹੀ। ਹੁਣ ਆਉਂਦੇ ਆ ਠੱਗੀ ਨੁਕਤਾ ਨੰਬਰ 3। 2011 ਚ ਇਸੇ ਐਕਸ ਕਾਡਰ ਨੂੰ DGP PS Gill ਨੇ ਇੱਕ ਨਵਾਂ ਮੋੜ ਦੇ ਦਿੱਤਾ, ਉਹਨਾਂ ਨੂੰ ਫੇਰ ਦੁਬਾਰਾ ਰੈਗੂਲਰ ਕਰਤਾ। ਵੇਖੋ, ਪਹਿਲਾਂ ਰੈਗੂਲਰ, ਫਿਰ ਜਦੋਂ ਹਾਈ ਕੋਰਟ ਨੇ ਰਿਜੈਕਟ ਕਰਤਾ ਤਾਂ ਐਕਸ ਕਾਡਰ ਬਣਾ ਕੇ ਰੀਅਪਾਇੰਟਮੈਂਟਾਂ ਦੇ ਦਿੱਤੀਆਂ, ਤੇ ਫਿਰ 2011 ਚ, ਯਾਨੀ ਕਿ 4-5 ਸਾਲ ਬਾਅਦ, ਫੇਰ ਉਹਨਾਂ ਨੂੰ ਰੈਗੂਲਰ ਉਸੇ ਮਤਲਬ ਕਿ ਉਸੇ ਨੱਕੇ ਫਿਰ ਮੋੜਤਾ। ਸਰਕਾਰ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਦੀ ਸੀ। ਹੁਣ ਇੱਕ ਚਹੇਤੇ ਸਪੋਰਟਸ ਪਰਸਨ ਨੂੰ ਤਰੱਕੀਆਂ ਵੀ ਚਾਹੀਦੀਆਂ ਸੀ। ਜਦੋਂ ਉਹ ਰੈਗੂਲਰ ਹੋ ਗਏ, ਫਿਰ ਉਹਨਾਂ ਨੂੰ ਲਲਕ ਉੱਠ ਪਈ ਕਿ ਜੀ ਅਸੀਂ ਤਾਂ ਹੁਣ ਪ੍ਰਮੋਟ ਵੀ ਹੋ ਜਾਣੇ ਚਾਹੀਦੇ ਆ। ਤਾਂ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੀ ਸੀਨੀਅਰਿਟੀ ਬੈਕ ਡੇਟ ਤੋਂ, ਯਾਨੀ ਕਿ 5/12/2003 ਤੋਂ ਹੀ ਲਾਗੂ ਕਰਤੀ, ਰੀਅਪਾਇੰਟਮੈਂਟ ਕਰਤੀ। ਇਸ ਦੇ ਅਰਥ ਨੇ ਕਿ ਹਾਈ ਕੋਰਟ ਦੇ ਆਦੇਸ਼ ਨੂੰ ਸਰਕਮਵੈਂਟ ਕਰ ਦਿੱਤਾ ਗਿਆ, ਅੰਗਰੇਜ਼ੀ ਦਾ ਸ਼ਬਦ ਹੈ, ਯਾਨੀ ਕਿ ਓੜ ਮੋੜ ਕੇ ਰੱਦ ਕਰਤਾ, ਹਾਈ ਕੋਰਟ ਦਾ ਆਦੇਸ਼ ਬੇਅਸਰ ਕਰਤਾ। ਇਸ ਦਾ ਫਿਰ ਅਸਰ ਪੈਂਦਾ ਮੋਰਾਲ ਆਫ the police ਤੇ। ਜਿਹੜੇ ਰੈਗੂਲਰ ਇਮਤਿਹਾਨ ਪਾਸ ਕਰਕੇ ਆਏ ਅਫਸਰ ਸੀ, ਉਹਨਾਂ ਦੇ ਹੌਸਲੇ ਪਸਤ ਹੋ ਜਾਂਦੇ ਹੈ। ਤੇ ਇਸੇ ਦੌਰਾਨ ਜੇ ਤੁਸੀਂ ਜਾਂਚ ਕਰੋ, ਪੰਜਾਬ ਦੇ ਵਿੱਚ ਕ੍ਰਾਈਮ ਰੇਟ ਬਹੁਤ ਵੱਧ ਜਾਂਦਾ ਹੈ। ਯਾਦ ਰਹੇ ਕਿ ਜਗਦੀਸ਼ ਭੋਲਾ ਡਰੱਗ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਉਹਦੇ ਵਿੱਚ ਵੀ ਇਹ ਡੀਐਸਪੀ ਜਗਦੀਸ਼ ਭੋਲਾ, ਯਾਨੀ ਕਿ ਸਪੋਰਟਸ ਪਰਸਨ, ਆਪਣੀ ਰਿਜ਼ਰਵੇਸ਼ਨ ਕਹਿ ਲਓ ਜਾਂ ਆਪਣੇ ਖਾਸ ਅਫਸਰਾਂ ਕਰਕੇ ਐਕਸਲਰੇਟਿਡ ਪ੍ਰਮੋਸ਼ਨ ਲੈਂਦਾ ਰਿਹਾ, ਤੇਜ਼ੀ ਨਾਲ ਤਰੱਕੀਆਂ ਲੈਂਦਾ ਰਿਹਾ। ਸਬ ਇੰਸਪੈਕਟਰ ਤੋਂ ਇੰਸਪੈਕਟਰ, ਫਿਰ ਡੀਐਸਪੀ ਬਣਦਾ ਰਿਹਾ ਤੇ ਫਿਰ ਨਾਲ ਨਾਲ ਚਲਾਉਂਦਾ ਰਿਹਾ। ਇਹ ਸਪੋਰਟਸ ਵਾਲਾ ਡੀਐਸਪੀ ਡਰੱਗ ਕਾਰਟਲ, ਜਿਹਦੇ ਕੌਮਾਂਤਰੀ ਪੱਧਰ ਤੇ ਲਿੰਕ ਸੀ, ਤੁਸੀਂ ਸਭ ਜਾਣਦੇ ਹੋ। ਆਉਂਦੇ ਹਾਂ ਹੁਣ ਠੱਗੀ ਨੁਕਤਾ ਨੰਬਰ 4 ਤੇ। 7/8/2023 ਨੂੰ ਹਾਈ ਕੋਰਟ ਦੇ ਜਸਟਿਸ ਪੰਕਜ ਜੈਨ ਨੇ ਪੰਜਾਬ ਪੁਲਿਸ ਰੂਲਜ਼ ਦੀ ਜਿਹੜੀ ਧਾਰਾ ਹੁੰਦੀ, ਜੇ ਕੋਈ ਸੈਕਸ਼ਨ ਹੁੰਦਾ 13(21), ਉਸ ਨੂੰ ਡਿਲੀਟ ਕਰਤਾ, ਰੱਦ ਕਰਤਾ। ਜੱਜ ਸਾਹਿਬ ਕਹਿੰਦੇ ਕਿ ਇਸ ਸੈਕਸ਼ਨ ਦਾ, 13(21 ਦਾ ਕੋਈ ਫਾਇਦਾ ਹੀ ਨਹੀਂ, ਇਹਦਾ ਨੁਕਸਾਨ ਹੈ, ਇਹਦੀ ਜਿਹੜੀ ਹੈਗੀ ਆ ਦੁਰਵਰਤੋਂ DGPs ਕਰਦੇ ਆ, ਮਨ ਮਰਜ਼ੀਆਂ ਕਰਦੇ ਆ, ਡਿਸਕ੍ਰਿਸ਼ਨ ਜਿਹਨੂੰ ਕਹਿੰਦੇ ਆ ਉਹ ਕਰਦੇ ਆ। ਤੇ ਫਿਰ ਉਹਨਾਂ ਨੇ ਇਸ ਧਾਰਾ ਨੂੰ ਡਿਲੀਟ ਕਰਤਾ। ਇੱਕ ਆਦੇਸ਼, ਇਹ ਆਦੇਸ਼ ਮੌਜੂਦਾ ਡੀਜੀਪੀ ਗੌਰਵ ਯਾਦਵ ਦੇ ਟੈਨਿਓਰ 'ਚ ਹਾਈ ਕੋਰਟ ਨੇ ਇਸ ਕਰਕੇ ਜਾਰੀ ਕੀਤਾ ਕਿਉਂਕਿ ਜਦੋਂ ਹਾਈ ਕੋਰਟ ਨੇ ਪੁੱਛਿਆ ਕਿ ਦੱਸਿਆ ਜਾਵੇ ਜੀ 13(21 ਦਾ ਫਾਇਦਾ ਕੀ ਹੈ, 13(21) ਨਾਲ ਤੁਸੀਂ ਜਿਹੜਾ ਇੱਕ ਤਰਫਾ ਆਦੇਸ਼ ਦੇ ਕੇ ਬਿਨਾਂ ਮੈਰਿਟ ਦੇ ਲੋਕਾਂ ਨੂੰ ਪ੍ਰਮੋਟ ਕਰਦੇ ਹੋ, ਉਹਦਾ ਕੋਈ ਸਾਨੂੰ ਦੱਸੋ ਗਰਾਊਂਡ ਕੀ ਬਣਦਾ? ਤਾਂ ਇਸ ਪੁਲਿਸ ਪ੍ਰਸ਼ਾਸਨ ਨੇ ਹਾਈ ਕੋਰਟ ਨੂੰ ਅਣਗੌਲਿਆਂ ਕੀਤਾ, ਜਵਾਬ ਹੀ ਨਹੀਂ ਦਿੱਤਾ। ਉਹ ਕਹਿੰਦੇ you mind your business. So mind your business ਜਦੋਂ ਹਾਈ ਕੋਰਟ ਨੂੰ ਲੱਗਿਆ ਵੀ ਸਾਨੂੰ ਕਿਹਾ ਜਾ ਰਿਹਾ, ਤਾਂ ਹਾਈ ਕੋਰਟ ਨੇ ਇਹ ਜਿਹੜਾ ਸੈਕਸ਼ਨ 13(21) ਸੀ ਦੋਸਤੋ ਉਡਾਤਾ। ਲੋ ਦੋਸਤੋ, ਹੁਣ ਆਉਂਦੇ ਆ ਠੱਗੀ ਨੁਕਤਾ ਨੰਬਰ 5 ਤੇ। ਸਾਨੂੰ ਪੰਜਾਬ ਪੁਲਿਸ ਪ੍ਰਸ਼ਾਸਨ ਨੇ ਕਿਸੇ ਵੀ ਇਸ ਨੁਕਤੇ ਤੇ ਜਵਾਬ ਨਹੀਂ ਦਿੱਤਾ। ਬਾਰ-ਬਾਰ ਯਾਦ ਕਰਾਉਣਾ, ਜਵਾਬ ਨਹੀਂ ਦਿੱਤਾ। ਜੇ ਜਵਾਬ ਨਹੀਂ ਦਿਓਗੇ ਤੇ ਫਿਰ ਜੋ ਤੱਥ ਸਾਡੇ ਸਾਹਮਣੇ ਪੁਖਤਾ ਰੂਪ ਦੇ ਵਿੱਚ ਦਸਤਾਵੇਜ਼ਾਂ ਦੇ ਆਧਾਰ ਤੇ ਸਾਡੇ ਸੂਤਰ ਪੇਸ਼ ਕਰਦੇ ਆ, ਤੇ ਫਿਰ ਉਹਦੇ ਆਧਾਰ ਤੇ ਖਬਰ ਤਾਂ ਚੱਲਣੀ ਹੁੰਦੀ ਆ। ਲੋ ਦੋਸਤੋ, ਹੁਣ ਆਉਂਦੇ ਆ ਠੱਗੀ ਨੁਕਤਾ ਨੰਬਰ 5 ਤੇ। ਸਾਨੂੰ ਕਿਸੇ ਵੀ ਨੁਕਤੇ ਤੇ ਪੁਲਿਸ ਪ੍ਰਸ਼ਾਸਨ ਨੇ ਉੱਤਰ ਨਹੀਂ ਦਿੱਤਾ, ਤੇ ਫਿਰ ਇਸ ਦਾ ਮਤਲਬ ਇਹ ਹੈ ਜਿਹੜੇ ਤੱਥ ਸਾਡੇ ਸਾਹਮਣੇ ਸਾਡੇ ਸੂਤਰਾਂ ਨੇ ਰੱਖੇ ਆ, ਪ੍ਰਭਾਵਿਤ ਪੁਲਿਸ ਕਰਮੀਆਂ ਨੇ ਰੱਖੇ ਆ, ਉਹ ਬਿਲਕੁਲ ਸੱਚੇ ਆ, ਉਹਨਾਂ ਦਾ ਜਵਾਬ ਪ੍ਰਸ਼ਾਸਨ ਕੋਲ ਹੈ ਨਹੀਂ। ਤੇ ਜਿਹੜੀਆਂ ਗਲਤੀਆਂ ਪਿਛਲੇ ਅਫਸਰਾਂ ਨੇ ਕੀਤੀਆਂ, ਉਹਨਾਂ ਨੂੰ ਦਰੁਸਤ ਕਰਨ ਦੀ ਹਿੰਮਤ ਵੀ ਮੌਜੂਦਾ ਅਫਸਰਾਂ ਦੇ ਵਿੱਚ ਹੈ ਨਹੀਂ। ਤੇ ਹੁਣ ਅੱਗੇ ਆਉਂਦੇ ਆ, ਕੁਝ ਇੰਸਪੈਕਟਰਸ ਨੇ ਇੱਕ ਦਰਖਾਸਤ ਹੋਮ ਸੈਕਟਰੀ ਗੁਰਕੀਰਤ ਕਿਰਪਾਲ ਸਿੰਘ ਨੂੰ ਦਿੱਤੀ। ਉਸ ਰਿਪਰੈਜ਼ੈਂਟੇਸ਼ਨ ਵਿੱਚ ਮੰਗ ਕੀਤੀ ਗਈ ਕਿ ਦੱਸਿਆ ਜਾਵੇ ਨਵੇਂ DSP ਬਣਾਉਣ ਲਈ ਜਿਹੜੀ ਤੁਸੀਂ ਗੱਲ ਕੀਤੀ ਆ, ਯਾਨੀ ਕਿ ਇੰਸਪੈਕਟਰਾਂ ਤੋਂ DSP promote ਕਰਨ ਦੀ ਗੱਲ ਕੀਤੀ ਆ, ਜਿਨ੍ਹਾਂ ਦੀ ਗਿਣਤੀ 72 ਹੈ, ਉਹਨਾਂ ਨੂੰ ਕਿਸੇ ਨੂੰ 13(21) ਦੇ ਤਹਿਤ, ਜਿਹਦੇ ਵਿੱਚ ਡਿਸਕ੍ਰਿਸ਼ਨਰੀ ਪਾਵਰ ਵਰਤੀ ਜਾਂਦੀ ਹੈ, ਕਿਸੇ ਨੂੰ ਲਾਭ ਹੋਇਆ? ਕਿਸੇ ਨੂੰ ਲਾਭ ਹੋਇਆ? ਤਾਂ ਫਿਰ ਉਹਦਾ ਕੀ ਕਰਦੇ ਆ ਜੀ? DGP ਸਾਹਿਬ ਜਵਾਬ ਦਿੰਦੇ ਆ ਕਿ ਨਹੀਂ ਜੀ, ਕੰਸੀਡਰੇਸ਼ਨ ਚ ਅਧੀਨ ਜਿਹੜੇ 72 ਬੰਦੇ ਆ, ਉਹਨਾਂ ਚੋਂ ਸਿਰਫ 2 ਨੂੰ ਮਿਲਿਆ। ਕੀ 2 ਨੂੰ ਫਾਇਦਾ ਮਿਲਿਆ? ਜਿਹੜਾ ਕਹਿੰਦੇ ਆ ਜੀ ਡਿਸਕ੍ਰਿਸ਼ਨਰੀ ਕੋਟਾ, ਮਨ ਮਰਜ਼ੀ ਕੋਟਾ, ਉਹ ਮਨ ਮਰਜ਼ੀ ਕੋਟੇ 'ਚ ਕਹਿੰਦੇ 2 ਨੂੰ ਹੋਇਆ। ਸਾਡੇ ਸੂਤਰ ਸਾਨੂੰ ਕਹਿੰਦੇ ਆ ਕਿ ਇਹ ਤਾਂ ਬਿਲਕੁਲ ਗੱਲ ਗਲਤ ਆ, ਇਹ ਗੱਲ ਸਹੀ ਨਹੀਂ। ਜਿੰਨੇ ਉਦੋਂ ਬਾਅਦ 72 ਚੋਂ 17 ਬੰਦੇ ਪ੍ਰਮੋਟ ਕਰਕੇ DSP ਬਣਾਏ ਗਏ ਦੋਸਤੋ, ਉਹਨਾਂ 'ਚ ਬਹੁਤਿਆਂ ਨੂੰ 13(21) ਦਾ ਫਾਇਦਾ ਪਹਿਲਾਂ ਪਹੁੰਚ ਚੁੱਕਿਆ। ਯਾਨੀ ਕਿ ਇਸ ਪੁਲਿਸ ਪ੍ਰਸ਼ਾਸਨ ਨੇ ਪਰਵਾਹ ਨਹੀਂ ਕੀਤੀ, ਪੰਜਾਬ ਸਰਕਾਰ ਨੂੰ ਵੀ ਗੁੰਮਰਾਹ ਕੀਤਾ। ਇਸ ਦੀ ਡੂੰਘੀ ਜਾਂਚ ਹੋਣੀ ਚਾਹੀਦੀ ਆ। ਕਿਹੜੇ ਅਧਿਕਾਰੀ ਨੇ ਇਹ ਸਬੂਤ ਕਹਿ ਦਿੱਤਾ ਜਾਂ ਇਹ ਦਾਅਵਾ ਕੀਤਾ ਹੋਮ ਸਕੱਤਰ ਨੂੰ ਲਿਖ ਕੇ ਕਿ ਸਿਰਫ 2 ਬੰਦਿਆਂ ਨੂੰ ਹੀ 13(21) ਦਾ ਲਾਭ ਹੋਇਆ 72 ਚੋਂ? ਤੇ ਫਿਰ ਜਦੋਂ ਇਹ ਸੂਤਰ ਕਹਿੰਦੇ ਆ ਕਿ ਲਾਭ ਤਾਂ ਬਾਹਲਿਆਂ ਨੂੰ ਹੋਇਆ, ਤੇ ਫਿਰ ਉਹਦੀ ਸੱਚਾਈ ਲੱਭੂ ਕੌਣ? ਉਹਦੀ ਸੱਚਾਈ ਲੱਭਣ ਦਾ ਅਖਤਿਆਰ ਹੋਮ ਮਿਨਿਸਟਰ ਭਗਵੰਤ ਮਾਨ, ਜੋ ਕਿ ਮੁੱਖ ਮੰਤਰੀ ਵੀ ਨੇ, ਉਹਨਾਂ ਦੇ ਅਧਿਕਾਰ ਖੇਤਰ ਹੇਠ ਆਉਂਦਾ। ਇੱਥੇ ਮੈਂ ਐਡ ਕਰਦਾ ਚੱਲਾਂ, ਇਸ ਰਿਪਰੈਜ਼ੈਂਟੇਸ਼ਨ 'ਚ ਇਹਨਾਂ ਇੰਸਪੈਕਟਰਾਂ ਨੇ ਲਿਖਿਆ ਸੀ ਕਿ ਆਰਮਡ ਪੁਲਿਸ ਦੇ ਦਫ਼ਤਰ ਨੇ ਹੋਮ ਸੈਕਟਰੀ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਕਰ ਵੀ ਦਿੱਤਾ। ਮਾਮਲਾ ਹਾਈ ਕੋਰਟ 'ਚ ਗਿਆ ਤਾਂ ਉਹ ਹਾਈ ਕੋਰਟ ਕਹਿੰਦੀ ਬਈ ਤੁਸੀਂ ਪਹਿਲਾਂ ਇਹ ਫੈਸਲਾ ਕਰੋ ਕਿ ਰਿਪਰੈਜ਼ੈਂਟੇਸ਼ਨ ਦਾ ਤੱਥ ਕੀ ਹੈ, ਸੱਚਾਈ ਕੀ ਹੈ। ਉਹਨੇ ਇੱਕ ਆਦੇਸ਼ ਜਾਰੀ ਕਰਤਾ ਹਾਈ ਕੋਰਟ ਨੂੰ। ਹਾਈ ਕੋਰਟ ਨੇ ਆਦੇਸ਼ ਜਾਰੀ ਕਰਤਾ ਕਿਹਨੂੰ? ਸਰਕਾਰ ਨੂੰ, ਵੀ ਆਹ ਰਿਪਰੈਜ਼ੈਂਟੇਸ਼ਨ ਜਿਹੜੀ ਇੰਸਪੈਕਟਰ ਨੇ ਦਿੱਤੀ ਹੈ ਗਰੀਬਾਂ ਨੇ, ਇਹਨਾਂ ਦਾ ਫੈਸਲਾ ਕਰ ਦਿਓ ਪਹਿਲਾਂ, ਫਿਰ ਉਦੋਂ ਬਾਅਦ ਤੁਸੀਂ 72 ਜਿਹੜੇ ਇੰਸਪੈਕਟਰਾਂ ਚੋਂ ਪ੍ਰਮੋਟ ਕਰਨੇ ਆ 17 ਬੰਦੇ, ਫੇਰ ਕਰਿਓ। ਤੁਸੀਂ ਵੇਖੋਗੇ ਇਹਨਾਂ ਲੋਕਾਂ ਦੀ ਹਿਮਾਕਤ ਕਿ ਜੱਜ ਸਾਹਿਬ ਦੀ ਪਰਵਾਹ ਨਾ ਕਰਦੇ ਹੋਏ ਇਹਨਾਂ ਨੇ ਰਿਪਰੈਜ਼ੈਂਟੇਸ਼ਨ ਦਾ ਫੈਸਲਾ ਕੀਤਾ ਹੀ ਨਹੀਂ। 2 ਮਹੀਨਿਆਂ 'ਚ ਕਰਨਾ ਸੀ, ਕੀਤਾ ਹੀ ਨਹੀਂ। ਪ੍ਰਮੋਸ਼ਨਾਂ ਫੇਰ ਕਰਤੀਆਂ, ਯਾਨੀ ਕਿ 17 ਬੰਦੇ DSP ਫੇਰ ਬਣਾ ਦਿੱਤੇ। ਦੋਸਤੋ, ਹਾਈ ਕੋਰਟ ਦੇ ਆਦੇਸ਼ ਦਾ ਕੀ ਹਸ਼ਰ ਹੋਇਆ? ਇੱਥੇ ਤਾਂ ਮੈਂ ਬੇਨਤੀ ਇਹ ਵੀ ਕਰਨਾ ਚਾਹੁੰਦਾ, ਜੇ ਸਾਡੀ ਇਹ ਵੀਡੀਓ ਕੁਝ ਜੱਜ ਸਾਹਿਬਾਨ ਦੇਖਦੇ ਆ ਤਾਂ ਉਹ ਵੇਖਣ ਕਿ ਤੁਹਾਡੇ ਆਦੇਸ਼ਾਂ ਦੀ ਬੇਹੁਰਮਤੀ ਪੁਲਿਸ ਮਹਿਕਮਾ ਕਿਵੇਂ ਕਰ ਰਿਹਾ ਹੈ, ਤੁਹਾਨੂੰ ਕਿਵੇਂ ਟਿੱਚ ਜਾਣ ਰਿਹਾ। ਸ਼ਾਇਦ ਸੋਚਦੇ ਹੋਣਗੇ IPS ਅਫਸਰ ਕਿ ਕਾਲੇ ਕੋਟਾਂ ਵਾਲੇ ਜਿਹੜੇ ਬਹਿੰਦੇ ਆ ਉੱਤੇ ਮੇਜ਼ਾਂ ਤੇ, ਉਹ ਸਾਡੇ ਨਾਲ ਪੰਗਾ ਲੈਂਦੇ ਆ। ਖੈਰ, ਉਹਨਾਂ ਨੇ ਬੇਪਰਵਾਹ ਹੋ ਕੇ ਤੁਹਾਡੇ ਹੁਕਮਾਂ ਦੀ ਜੱਜ ਸਾਹਿਬ ਨਜ਼ਰ ਉਹਨਾਂ ਅੰਦਾਜ਼ ਕਰਤਾ। ਹੁਣ ਆਉਂਦੇ ਆ ਜੀ ਠੱਗੀ ਨੁਕਤਾ ਨੰਬਰ 6 ਤੇ। ਜਿਹੜਾ ਪੰਜਾਬ ਪੁਲਿਸ ਰੂਲਸ ਨੇ, ਉਹ ਕਹਿੰਦੇ ਆ ਕਿ ਜੇ ਤੁਸੀਂ ਕਿਸੇ ਨੂੰ ORP promotion ਦੇਣੀ ਹੈ, ਯਾਨੀ ਕਿ on rank and pay promotion ਦੇਣੀ ਆ, ਤਾਂ ਉਹਦੇ ਵਾਸਤੇ ਜ਼ਰੂਰੀ ਆ ਕਿ ਉਹਦੀ 30 ਸਾਲ ਦੀ ਨੌਕਰੀ ਹੋਵੇ ਅਤੇ 6 ਸਾਲ ਪੱਕੀ, 6 ਸਾਲ ਦੀ ਪੱਕੀ ਨੌਕਰੀ ਇੱਕੋ ਰੈਂਕ 'ਚ ਹੋਵੇ। ਦੁਬਾਰਾ ਦੁਹਰਾ ਦਿੰਦਾ, 30 ਸਾਲ ਦੀ ਕੁੱਲ ਨੌਕਰੀ ਤੇ 6 ਸਾਲ ਉਹਦੇ ਵਿੱਚੋਂ ਜਿਹੜਾ ਇੱਕ ਸੈਗਮੈਂਟ ਆ ਉਹ ਪੱਕੀ ਇੱਕੋ ਰੈਂਕ 'ਚ ਹੋਵੇ, ਤਾਂ ਫਿਰ ਤੁਸੀਂ ਉਸ ਬੰਦੇ ਨੂੰ ORP rank ਦੇ ਸਕਦੇ ਹੋ। ਪਰ ਹੁਣ ਹੋਇਆ ਕੀ? PAP ਦੇ ਵਿੱਚ ਇਹਦੀ ਉਲੰਘਣਾ ਕੀਤੀ ਕਿਹੜੇ ਅਫਸਰ ਨੇ? ADGP MF Farooqui IPS ਨੇ 11 ਪ੍ਰਮੋਸ਼ਨਾਂ ਕਰਤੀਆਂ ਉਹਨਾਂ ਕਰਮੀਆਂ ਦੀਆਂ ਜਿਨ੍ਹਾਂ ਨੇ ਇਹ ਸ਼ਰਤਾਂ ਪੂਰੀਆਂ ਕੀਤੀਆਂ ਹੀ ਨਹੀਂ। ਲਾ ਲਓ ਹਿਸਾਬ ਤੁਸੀਂ। ਇੰਟਰਸਟਿੰਗਲੀ, ਜਦੋਂ ORP promotion ਦੇਣੀ ਹੈ ਤਾਂ 30 ਸਾਲ ਪੂਰੇ ਕਰਨੇ ਸੀ, ਕੀਤੇ ਨਹੀਂ। ਫਿਰ ਅੱਗੇ ਕੀ ਕਰਦੇ ਆ?
ਕਿ ਉਹ ਪੁਰਾਣੀ ਭਰਤੀ ਬੈਕ ਡੇਟ 'ਚ ਸੀਨੀਅਰਟੀ ਦਿੰਦੇ ਨੇ। 30/3/92 ਨੂੰ ਤਰੱਕੀ ਦੇਣ ਵੇਲੇ ਸੀਨੀਅਰਟੀ ਦੇ ਦਿੰਦੇ ਆ ਫਰੂਕੀ ਸਾਹਿਬ, ਤੇ ਜਦੋਂ DSP promote ਕਰਨੇ ਸੀ ਇਹਨਾਂ ਨੂੰ 5/12/2003 ਨੂੰ ਪੱਕੀ ਨੌਕਰੀ ਦਿਖਾ ਦਿੰਦੇ ਆ, ਭਾਵੇਂ ਕਿ ਉਹ ਪ੍ਰੋਬੇਸ਼ਨ ਤੇ ਹੁੰਦੇ ਆ। ਯਾਨੀ ਕਿ ਪ੍ਰੋਬੇਸ਼ਨ ਪੀਰੀਅਡ ਨੂੰ ਪੱਕਾ ਗਿਣ ਲਿਆ। 30/3/92 ਤੋਂ 30 ਸਾਲ ਦੀ ਨੌਕਰੀ ਪੂਰੀ ਕਰਾਤੀ ਤੇ ਇਧਰੋਂ ਆ 6 ਸਾਲ ਦੀ ਆ ਪੱਕੀ ਕਰਾਤੀ, ਤੇ ਕਹਿੰਦੇ ਜਦੋਂ ਵਾਰੇ ਨਿਆਰੇ ਲੈ ਉਹ ਮੌਜਾਂ ਹੋ ਜੋ ਅੱਗੇ ਪ੍ਰਮੋਟ। 11 ਬੰਦਿਆਂ ਨੂੰ ਤਾਂ ਚੜ੍ਹਾਤੇ, ਜਿਹੜੇ ਰੈਗੂਲਰ ਸੀ ਉਹ ਠਾਂ ਦੇ ਠਾਂ ਰਹਿ ਗਏ। ਲਓ ਜੀ, ਹੁਣ ਆਉਂਦੇ ਆ ਠੱਗੀ ਨੰਬਰ 7 ਤੇ। ਪੁਲਿਸ ਪ੍ਰਸ਼ਾਸਨ ਨੇ PPS, ਇਹਨੂੰ ਕਹਿੰਦੇ ਜੀ ਪੰਜਾਬ ਪੁਲਿਸ ਸਰਵਿਸ, ਜਿਹੜੇ ਕਿ ਗਜ਼ਟਡ ਅਫਸਰ ਦੇ ਰੈਂਕ ਹੁੰਦੇ ਆ, ਉਦੋਂ ਹੇਠਾਂ ਹੁੰਦੇ ਆ PP ਲਿਖਿਆ ਹੁੰਦਾ, ਤੁਸੀਂ ਵੇਖਦੇ ਹੋ PP ਮੋਢੇ ਤੇ, ਉਹਨੂੰ ਹੈ Punjab police. Up to the rank of inspector, ਤਿੰਨ ਤਾਰਿਆਂ ਵਾਲਾ ਜਿਹੜਾ ਹੁੰਦਾ ਉਹਦੇ PP ਲਿਖਿਆ ਹੁੰਦਾ, ਉਹ ਨਾਨ ਗਜ਼ਟਡ ਹੁੰਦਾ। PPS ਮਤਲਬ ਕਿ ਗਜ਼ਟਡ ਅਫਸਰ, ਯਾਨੀ ਕਿ DSP and above. ਤਾਂ ਉਹਨਾਂ ਦੀ ਸੀਨੀਅਰਟੀ ਲਿਸਟ ਬਣਾਉਣ ਲਈ ਪੰਜਾਬ ਪੁਲਿਸ ਨੇ ਆ ਮੌਜੂਦਾ ਨੇ ਇੱਕ ਮੰਗੀ ਜੀ ਆਬਜੈਕਸ਼ਨ ਦਿਓ ਜੀ, ਜੇ ਕਿਸੇ ਨੂੰ ਹੈ ਜੀ ਅਸੀਂ ਆਹ ਕਰਨੇ ਆ, ਬੰਦੇ ਅੱਗੇ PPS ਪੱਕੇ ਗਜ਼ਟਡ ਬਣਾਉਣੇ ਆ, ਆਬਜੈਕਸ਼ਨ ਦੇ ਦਿਓ। ਇਹਦੇ ਵਾਸਤੇ ਦੋਸਤੋ ਇਸ਼ਤਿਹਾਰ ਜਾਰੀ ਕੀਤਾ ਜਿਹੜਾ ਕਿ ਅਵੇਲੇਬਲ ਹੋਇਆ ਪਬਲਿਕ ਡੋਮੇਨ 'ਚ ਸਿਰਫ 2 ਦਿਨ ਲਈ। ਕਹਿੰਦੇ 2 ਦਿਨ 'ਚ ਜਿਹਨੇ ਜਿਹਨੇ ਆਬਜੈਕਸ਼ਨ ਫਾਈਲ ਕਰਨਾ ਲਾਉਣਾ ਹੈ ਉਹ ਲਾ ਕੇ ਸਾਨੂੰ ਦੇ ਦਿਓ। ਤੇ ਪਹਿਲਾਂ ਇਹ ਜਿਹੜਾ 4 ਦਿਨ ਪਹਿਲਾਂ ਹੁਕਮ ਹੋਇਆ ਹੋਇਆ ਸੀ ਵੀ ਜਾਰੀ ਕਰੋ ਇਸ਼ਤਿਹਾਰ, ਉਹ ਇਹਨਾਂ ਨੇ ਫਾਈਲਾਂ 'ਚ ਹੀ ਦੱਬੀ ਰੱਖਿਆ। 4 ਦਿਨ ਤਾਂ ਉਹ ਖੁੰਝਾ ਤੇ 2 ਦਿਨ ਰਹਿ ਗਏ। 2 ਦਿਨ ਬਾਅਦ ਉਹਨੂੰ ਜਨਤਕ ਕੀਤਾ। ਕਿੰਨਾ ਥੋੜਾ ਸਮਾਂ, ਯਾਨੀ ਕਿ ਤੁਹਾਨੂੰ ਲੱਗਦਾ ਕਿ ਨਹੀਂ ਇੰਨੀ ਕੌਲੀ ਮੱਚੀ ਵੀ ਆ, ਜਿਹਨੂੰ ਕਹਿੰਦੇ ਨੇ ਪੈਰਾਂ ਥੱਲੇ ਅੱਗ ਮੱਚੀ ਵੀ ਆ। ਆਹ ਦਿਓ ਹੀ ਇੰਨਾ ਟਾਈਮ, 2 ਦਿਨਾਂ 'ਚ ਮੰਗਾ ਲਓ ਆਬਜੈਕਸ਼ਨ, ਜਿਹੜਾ ਕੋਈ ਨੂੰ ਦੇਖ ਲੂਗਾ ਇਸ਼ਤਿਹਾਰ ਦੇਖਦੇ, ਜਿਹੜਾ ਨਹੀਂ ਦੇਖਦਾ ਨਾ ਦੇਖੇ, ਸਾਡੇ ਵਾਸਤੇ ਰਾਹ ਪੱਧਰਾ ਹੋ ਜੀ। ਤੇ ਹੁਣ ਪੁੱਛੋ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਵਾਲਿਆਂ ਨੂੰ, ਤੁਸੀਂ ਕਾਹਲੀ ਕਿਉਂ ਕੀਤੀ? ਤੁਹਾਡੇ ਮਗਰ ਕੋਈ ਪਿਆ ਵਿਆ ਸੀ? ਤੇ ਫਿਰ ਜੇ ਤੁਸੀਂ ਕਾਹਲੀ ਕੀਤੀ ਫਿਰ ਦੱਸੋ ਫਾਇਦਾ ਕਿਹਨੂੰ ਦੇਣਾ? ਤੇ ਜੇ ਤੁਸੀਂ ਫਾਇਦਾ ਕਿਸ ਨੂੰ ਦੇਣਾ, ਦੇਣਾ ਕਿਉਂ ਹੈ? ਫਿਰ ਤੁਹਾਨੂੰ ਅੱਗੇ ਪਤਾ ਆ ਵੀ ਅਦਾਲਤਾਂ ਬੈਠੀਆਂ ਨੇ। ਇਹ ਮੁੰਡੇ ਜਿਹੜੇ ਇਗਨੋਰ ਹੋ ਗਏ, ਜਿਹੜੇ ਰੈਗੂਲਰ ਟੈਸਟ ਦੇ ਕੇ ਭਰਤੀ ਹੋਏ, ਮਿਹਨਤਾਂ ਕੀਤੀਆਂ, ਪੜ੍ਹਾਈਆਂ ਕੀਤੀਆਂ, ਗਰਾਊਂਡ ਦੇ ਵਿੱਚ ਜਾ ਕੇ ਕਸਰਤਾਂ ਕਰਕੇ ਟ੍ਰੇਨਿੰਗ ਲੈ ਕੇ ਭਰਤੀ ਹੋਏ, ਅੱਗੇ ਆਏ, ਤੇ ਉਹ ਫਿਰ ਤੁਹਾਨੂੰ ਛੱਡਣਗੇ? ਉਹ ਫਿਰ ਜਾਣਗੇ ਅਦਾਲਤ ਦੇ ਵਿੱਚ।
ਫਿਰ ਹਾਈ ਕੋਰਟ ਜੇ ਉਹਨਾਂ ਦੀ ਸੁਣੂਗੀ, ਵਾਹ ਭਲਾ, ਜੇ ਇੱਥੇ ਨਾ ਸੁਣੀ ਫਿਰ ਸੁਪਰੀਮ ਕੋਰਟ ਜਾਣਗੇ। ਤਾਂ ਮਤਲਬ ਇਹ ਆ, ਫੈਸਲਾ ਗਲਤ ਕੌਣ ਕਰਦਾ? ਪੁਲਿਸ ਪ੍ਰਸ਼ਾਸਨ, ਅਧਿਕਾਰੀ, IPS ਕਰਦੇ ਆ। ਤੇ ਫਿਰ ਲਿਟੀਗੇਸ਼ਨ ਕਿੱਥੇ ਵੱਧਦੀ ਆ? ਜਿਹੜੇ ਕਾਗਜ਼ ਕਾਲੇ ਹੁੰਦੇ ਆ, ਉਹ ਕਿੱਥੇ ਹੁੰਦੇ? ਅਦਾਲਤਾਂ 'ਚ ਹੁੰਦੇ ਆ। ਤੇ ਅਦਾਲਤਾਂ 'ਚ ਜਾਣ ਲਈ ਨੋਟ ਕਿਹਦੇ ਲੱਗਦੇ ਆ? ਮੁਲਾਜ਼ਮਾਂ ਦੇ ਲੱਗਦੇ ਆ, ਜਿਹੜੇ ਵਕੀਲ ਕਰਦੇ ਆ। ਵਕੀਲ ਫਿਰ ਅਗਾਂਹ ਫਿਰ ਮੋਟੀਆਂ ਫੀਸਾਂ ਲੈਂਦੇ ਆ। ਤੇ ਸਾਰਾ ਜਿਹੜਾ ਇਹ ਕੰਮ ਆ, ਸਰਕਲ ਆ, ਇਹ ਕਿਉਂ ਪੈਦਾ ਹੁੰਦਾ, ਕਿਉਂ ਬਣਦਾ? ਕਿਉਂਕਿ ਜਿਹੜੇ ਆ UPSC through ਕਹਿੰਦੇ ਅਸੀਂ ਆਏ ਆ ਜੀ, ਅਸੀਂ ਬੜੇ ਲੌਜਿਕ ਨਾਲ ਚੱਲਦੇ ਆ ਜੀ, ਅਸੀਂ ਤਾਂ ਵੱਡੀਆਂ ਟ੍ਰੇਨਿੰਗਾਂ ਲੈ ਕੇ ਆਏ ਆ, ਇਮਤਿਹਾਨ ਔਖੇ ਪਾਸ ਕਰਕੇ ਆਏ ਆ, ਇਹ ਕਾਰੇ ਕਰੀ ਜਾਂਦੇ। ਜਦੋਂ ਕਾਰੇ ਕਰਦੇ ਆ, ਫਿਰ ਕਾਗਜ਼ ਕਾਲੇ ਹੁੰਦੇ ਆ, ਫਿਰ ਤਰੀਕਾਂ ਪੈਂਦੀਆਂ। ਤਰੀਕ ਤੇ ਆਪ ਤਾਂ ਜਾਣਾ ਨਹੀਂ ਹੁੰਦਾ, ਹੇਠਲੇ ਅਫਸਰ ਨੂੰ ਕਹਿ ਦੇਣਾ ਤੂੰ ਜਾ, ਤੂੰ ਜਾ। ਉਹ ਜਾਂਦੇ ਜਾਂਦੇ ਕੀ ਆ, ਅਦਾਲਤਾਂ ਦਾ ਸਮਾਂ ਬਰਬਾਦ ਹੁੰਦਾ, ਗਰੀਬ ਲੋਕਾਂ ਦੇ ਕੇਸ ਲਟਕ ਜਾਂਦੇ ਆ ਤੇ ਇਹਨਾਂ ਦੇ ਆ ਰਿੜਕੇ ਮੁੱਕਦੇ ਹੀ ਨਹੀਂ। ਲਓ ਦੋਸਤੋ, ਤੁਹਾਨੂੰ ਹੁਣ ਜਾਂਦੇ ਜਾਂਦੇ ਇੱਕ ਲੀਗਲ ਪੋਜੀਸ਼ਨ ਸੁਣਾ ਦਈਏ। ਜਿਹੜੇ ਹੁਣ ਕਾਂਸਟੇਬਲ ਭਰਤੀ ਕਰਨੇ ਆ, ਇਹਨਾਂ ਦੇ ਟੈਸਟ ਹੁੰਦੇ ਆ ਜੀ C1 C2, ਤੇ ਉਦੋਂ ਗਾਂਹ ਫਿਰ ਇੱਕ ਇਹਨਾਂ ਦੀ ਕੈਟੇਗਰੀ ਹੁੰਦੀ ਹੈ ਐਗਜ਼ੈਂਪਟੀ ਕੈਟੇਗਰੀ। ਉਹ ਕਾਂਸਟੇਬਲ ਜਿਨ੍ਹਾਂ ਨੇ ਐਕਸਟਰਾ ਆਰਡੀਨਰੀ ਸਰਵਿਸ ਦਿੱਤੀ ਹੋਵੇ, ਵਿਸ਼ੇਸ਼ ਕੰਮ ਕੀਤਾ ਹੋਵੇ, ਉਹ ਐਗਜ਼ੈਂਪਟੀ ਕੈਟੇਗਰੀ 'ਚ ਆ ਜਾਂਦੇ ਆ। ਹੁਣ ਗਾਂਹ ਤੁਹਾਨੂੰ ਦੱਸਦੇ ਆ ਵੀ ਜੇ 100 ਕਾਂਸਟੇਬਲਾਂ ਦੀਆਂ ਵੈਕੈਂਸੀਆਂ ਨੇ, ਉਹਦੇ ਵਿੱਚੋਂ 10 ਕਾਂਸਟੇਬਲ ਐਗਜ਼ੈਂਪਟੀ ਹੋ ਸਕਦੇ। ਕਿਹੜੇ ਐਗਜ਼ੈਂਪਟੀ? 10 ਹੋ ਸਕਦੇ 100 ਚੋਂ, ਤੇ ਇਹਨਾਂ 10 ਚੋਂ 0.5% ਸਪੋਰਟਸ ਕੋਟਾ ਹੋ ਸਕਦਾ ਕਾਨੂੰਨ ਦੇ ਮੁਤਾਬਕ। ਮਤਲਬ ਕਿ ਅੱਧਾ ਬੰਦਾ 10 ਪਿੱਛੇ ਸਪੋਰਟਸ ਵਾਲਾ ਕੋਟੇ ਤਹਿਤ ਆ ਸਕਦਾ। ਤਾਂ ਫਿਰ ਇਸ ਤੋਂ ਬਾਅਦ ਹੋਇਆ ਕੀ? ਇੱਕ ਬਾਹਲੇ ਕਹਿੰਦੇ ਸਿਆਣੇ DGP ਸਾਹਿਬ ਨੇ ਜਿੱਥੇ ਬੰਦਾ ਰੱਖਣਾ ਅੱਧਾ, 0.5% ਜਿਹਨੂੰ ਕਹਿੰਦੇ ਆ, ਤੇ ਉਹਨੇ ਉਹ ਚੋਂ ਬੰਦੇ ਕਿੰਨੇ ਰੱਖਤੇ? 30। ਜਿਹੜੇ 100 ਵੈਕੈਂਸੀਆਂ ਹੈ, ਉਹ ਚੋਂ 30 ਸਪੋਰਟਸ ਵਾਲੇ ਰੱਖਤੇ, ਤੇ ਫਿਰ ਕੀ ਕਹੋਗੇ ਇਹਨੂੰ ਤੁਸੀਂ? ਲਾਓ ਸਾਹਿਬ, ਇਹ ਠੱਗੀ ਨਹੀਂ ਹੋਰ ਕੀ ਆ? ਲੋ ਇੱਕ ਹੋਰ ਸੁਣਾਉਣੇ ਕਹਾਣੀ। ਇੱਕ ਕੇਸ ਚੱਲਿਆ ਹਾਈ ਕੋਰਟ 'ਚ, ਉਹ ਸੀਗਾ Jaskaran Singh versus State of Punjab, full bench ਦਾ ਫੈਸਲਾ। ਉਹਨੇ ਨਿਰਧਾਰਤ ਕਰਤਾ ਵੀ ਇੰਨੇ ਪਰਸੈਂਟ ਤੁਸੀਂ ਰੱਖ ਸਕਦੇ ਹੋ ਸਪੋਰਟਸ ਕੋਟਾ। ਜੇ ਹੁਣ ਕਹਿੰਦੇ ਜੀ 100 ਬੰਦਾ ਭਰਤੀ ਕਰਨਾ, ਉਹ ਚੋਂ ਪ੍ਰਮੋਟ ਕਰਨਾ, DSP ਬਣਾਉਣਾ, ਤਾਂ 20 ਤਾਂ ਹੋ ਸਕਦੇ ਆ ਜੀ ਡਾਇਰੈਕਟ DSP। 100 ਵੈਕੈਂਸੀਆਂ, 20 ਡਾਇਰੈਕਟ, 80 ਪ੍ਰਮੋਸ਼ਨਾਂ ਰਾਹੀਂ ਹੋਣਗੀਆਂ। ਪ੍ਰਮੋਸ਼ਨਾਂ ਜਿਹੜੇ ਇੰਸਪੈਕਟਰਾਂ ਤੋਂ ਤੁਸੀਂ ਤਰੱਕੀਆਂ ਦੇ ਕੇ DSP ਬਣਾਉਣੇ ਆ। ਇਹ ਫੁੱਲ ਬੈਂਚ ਹਾਈ ਕੋਰਟ ਨੇ ਫੈਸਲਾ ਦੇ ਦਿੱਤਾ। ਗਾਂਹ ਕੀ ਹੁੰਦਾ ਜੀ ਫਿਰ? 100 ਚੋਂ 0.6% ਸਪੋਰਟਸ ਕੋਟਾ ਡਾਇਰੈਕਟ DSP ਭਰਤੀ ਹੋ ਸਕਦਾ 0.6%। ਤੇ ਫਿਰ ਕੀਤਾ ਕੀ ਇਹਨਾਂ ਨੇ? ਇਹ ਤੁਸੀਂ ਦੇਖੋ ਵੀ ਗਾਂਹ 25-30% ਇਹਨਾਂ ਨੇ ਗਾਂਹ ਉਹਨਾਂ ਨੂੰ ਦੇਤੀਆਂ ਸੀਟਾਂ, ਯਾਨੀ ਕਿ posts to the sports quota, violating the orders of the High Court full bench. It is not a single bench or a division bench. ਦੋ ਜੱਜਾਂ ਵਾਲਾ ਨਹੀਂ, ਇਹ ਫੁੱਲ ਆ। ਫੁੱਲ 'ਚ ਕਿੰਨੇ ਬੰਦੇ ਹੁੰਦੇ ਆ ਜੀ? ਪੰਜ ਵੀ ਹੋ ਸਕਦੇ ਆ, ਤਿੰਨ ਵੀ ਹੋ ਸਕਦੇ। ਉਹਨੂੰ ਕਹਿੰਦੇ ਫੁੱਲ ਬੈਂਚ, ਯਾਨੀ ਕਿ ਬਾਹਲਾ ਜਿਹੜਾ ਸ਼ਕਤੀਸ਼ਾਲੀ ਬੈਂਚ ਹੈ ਉਹ ਇਹ ਫੈਸਲਾ ਦਿੰਦਾ, ਜਿਹਦੇ ਜੇ ਫੈਸਲੇ ਨੂੰ ਭਾਵੇਂ ਜੇ ਤੁਸੀਂ ਚੈਲੰਜ ਵੀ ਕਰ ਲਓ, ਉਹ ਟੁੱਟਦਾ ਨਹੀਂ ਛੇਤੀ ਛੇਤੀ। ਤੇ ਇਹ ਫਿਰ ਤੋੜਦਾ ਕੌਣ ਆ? ਇਹ ਤੋੜ ਦਿੰਦੇ ਆ DGP। ਫੁੱਲ ਬੈਂਚ ਦੇ ਫੈਸਲੇ ਵੀ ਤੋੜ ਦਿੰਦੇ ਆ। ਦੋਸਤੋ, ਤੁਸੀਂ ਫਿਰ ਕੀ ਕਹੋਗੇ? ਤੁਸੀਂ ਕੀ ਕਹੋਗੇ ਕਿ ਇਹ ਪੁਲਿਸ ਪ੍ਰਸ਼ਾਸਨ ਜਿਹੜੇ ਹੁਣ ਤੱਕ ਚੱਲਦੇ ਰਹੇ, ਬਾਦਲ ਤੇ ਕੈਪਟਨ ਦੀਆਂ ਸਰਕਾਰਾਂ ਵੇਲੇ, ਇਹ ਕਾਨੂੰਨ ਦੀ ਪਾਲਣਾ ਕਰਦੇ ਸੀ? ਇਹ ਸਾਡੇ ਪੰਜਾਬ ਦੇ ਵਿੱਚ ਕਾਨੂੰਨ ਲਾਗੂ ਕਰਾ ਸਕਦੇ ਆ? ਜਿਹੜੇ ਆਪਣੇ ਮਹਿਕਮੇ 'ਚ ਆਪਦੇ ਘਰੇ ਹਾਈ ਕੋਰਟ ਦੇ ਕਾਨੂੰਨ ਨੂੰ ਮੰਨਦੇ ਨਹੀਂ, ਆਪਣੇ ਮੁਲਾਜ਼ਮਾਂ ਨੂੰ ਧੱਕੀ ਤੁਰੀ ਆਉਂਦੇ ਆ, ਤੇ ਫਿਰ ਤੁਸੀਂ ਉਹਨਾਂ ਦੇ ਬਾਰੇ ਕੀ ਓਪੀਨੀਅਨ ਬਣਾਓਗੇ? ਕੀ ਬਣਾਓਗੇ? ਮੇਰੀ ਜੋ ਓਪੀਨੀਅਨ ਹੈ ਤੁਹਾਡੇ ਸਾਹਮਣੇ ਆ, ਜਿਸ ਤਰੀਕੇ ਨਾਲ ਤੁਹਾਨੂੰ ਸਾਰੀ ਖਬਰ ਸੁਣਾਈ ਆ। ਸੋ ਇਹਦਾ ਮਤਲਬ ਇਹ ਆ, there is a need of reforms in the police department. There is a need of reforms in the character of the police officers ਜਿਹੜੇ ਉੱਚੀਆਂ ਪਦਵੀਆਂ ਤੇ ਬੈਠੇ ਆ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਅਮਨ ਕਾਨੂੰਨ ਦੀ ਸਥਿਤੀ ਮਿਲ ਸਕੇ। ਜਿਹੜੇ ਅਮਨ ਕਾਨੂੰਨ ਨੂੰ ਲਾਗੂ ਕਰਨ ਵਾਸਤੇ ਭਰਤੀ ਕੀਤੇ ਆ, ਉਹ ਸਹੀ ਕੰਮ ਕਰਨ, ਉਹਨਾਂ ਦਾ ਮੋਰਾਲ ਉੱਚਾ ਹੋਵੇ। ਤੇ ਫਿਰ ਮੋਰਾਲ ਡਾਊਨ ਕੌਣ ਕਰਦਾ? ਹੋਰ ਕੋਈ ਨਹੀਂ, ਇਹਨਾਂ ਦੇ ਹੀ ਅਧਿਕਾਰੀ। ਦੋਸਤੋ, ਇਸ ਸਾਰੇ ਵਰਤਾਰੇ ਦਾ ਜਦੋਂ ਭਗਵੰਤ ਮਾਨ ਨੂੰ ਪਤਾ ਲੱਗਿਆ, ਉਹਨੇ ਕਿਹਾ ਵੀ ਇਹ ਕੰਮ ਤਾਂ ਖਰਾਬ ਜਿਹਾ ਹੀ ਹੁੰਦਾ ਰਿਹਾ ਹੁਣ ਤੱਕ। ਭਗਵੰਤ ਮਾਨ ਨੇ ਇੱਕ ਪੁਰਾਣੇ ਆਦੇਸ਼ ਨੂੰ ਰੀਨਿਊ ਕਰਤਾ। ਉਹਨੇ ਕਹਿੰਦਾ ਵੀ ਖਬਰਦਾਰ, ਜੇ 3% ਕੋਟੇ ਤੋਂ ਗਾਂਹ ਪਿਛਾਂਹ ਤੁਸੀਂ ਕਿਸੇ ਨੂੰ ਪ੍ਰਮੋਸ਼ਨ ਸਪੋਰਟਸ ਵਾਲੇ ਨੂੰ ਦਿੱਤੀ ਤਾਂ ਫਿਰ ਵੇਖ ਲਿਓ। ਹੁਕਮ ਤਾਂ ਜਾਰੀ ਹੋ ਗਿਆ, ਪਰ ਹੁਣ ਅੱਗੇ ਆਉਣ ਵਾਲਾ ਸਮਾਂ ਦੱਸੂਗਾ ਕਿ ਇਸ ਹੁਕਮ ਦੀ ਭਾਵਨਾ ਅਨੁਸਾਰ ਜਿਹੜੇ ਪਿਛਲੇ ਕੇਸ ਹਜੇ ਲਿਟੀਗੇਸ਼ਨ 'ਚ ਅੰਡਰ ਚੈਲੰਜ ਆ, ਕੀ ਉਹਨਾਂ ਤੇ ਨਿਰਣੇ ਹੁਣ ਵਾਲੇ ਪ੍ਰਸ਼ਾਸਨ ਵਾਲੇ ਜਿਹੜੇ ਅਧਿਕਾਰੀ ਨੇ, ਪੁਲਿਸ ਪ੍ਰਸ਼ਾਸਨ ਵਾਲੇ, ਕੀ ਮੁੱਖ ਮੰਤਰੀ ਦੇ ਇਸ ਰਿਨਿਊਡ ਆਦੇਸ਼ ਦੇ ਮੁਤਾਬਕ, ਉਹਦੀ ਭਾਵਨਾ ਦੇ ਮੁਤਾਬਕ ਉਹ ਜਿਹੜੇ ਕੇਸ ਪੈਂਡਿੰਗ ਆ ਉਹਨਾਂ ਦਾ ਫੈਸਲਾ ਕਰਨਗੇ?
ਕੀ ਉਹ ਕਰਨਗੇ? ਕੀ ਉਹ ਕਹਿਣਗੇ ਜੀ ਇਹ ਪੁਰਾਣੀਆਂ ਸਰਕਾਰਾਂ ਦੇ ਫੈਸਲੇ ਸੀ, ਅਸੀਂ ਤਾਂ ਮੋੜਨੇ ਨਹੀਂ, ਅਸੀਂ ਤਾਂ ਤੋੜਨੇ ਨਹੀਂ? ਤੇ ਫਿਰ ਜੇ ਇਉਂ ਕਰਨਗੇ ਤਾਂ ਫਿਰ ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ, ਭਾਈ ਤੇਰਾ ਬਦਲਾਵ ਕਿੱਥੇ ਆਊਗਾ ਜਦੋਂ ਤੁਸੀਂ ਦਰੁਸਤੀਆਂ ਪਿਛਲੀਆਂ ਕਰਨੀਆਂ ਨਹੀਂ, ਕਰੈਕਟਿਵ ਮੈਯਰਸ ਲੈਣੇ ਨਹੀਂ, ਤੇ ਜਾਂ ਤੁਹਾਡੇ ਅਧਿਕਾਰੀਆਂ ਨੇ ਮਾਨ ਸਾਹਿਬ ਤੁਹਾਨੂੰ ਲੈਣ ਦੇਣੇ ਨਹੀਂ, ਤੇ ਫਿਰ ਤੁਹਾਡੀ ਜਿਹੜੀ ਪਾਲਿਸੀ ਆ ਬਦਲਾਵ ਲਿਆਉਣ ਵਾਲੀ, anti corruption, zero tolerance towards corruption, ਉਹ ਤਾਂ ਫਿਰ ਬਾਈ ਜੀ ਇਹਨਾਂ ਅਧਿਕਾਰੀਆਂ ਨੇ ਕੱਢਤੀ ਉਹਦੀ ਫੂਕ। ਤੇ ਤੁਸੀਂ ਵਿਚਾਰ ਕਰਿਓ ਮਾਨ ਸਾਹਿਬ, ਜਿਹੜੇ ਪਿੱਛੇ ਆਦੇਸ਼ ਗਲਤ ਹੋਏ ਆ ਔਰ ਉਹ ਹਜੇ ਆਦੇਸ਼ ਅੰਡਰ ਚੈਲੰਜ ਹੈ, ਉਹਨਾਂ ਨੂੰ ਤੁਸੀਂ ਆਪਣੇ ਇਸ ਨਵੇਂ ਹੁਕਮ ਦੇ ਮੁਤਾਬਕ ਕਰੈਕਟ ਕਰਾਓ, ਉਹਨਾਂ ਨੂੰ ਦਰੁਸਤ ਕਰਾਓ, ਤਾਂ ਇਹ ਜਿਹੜੇ ਬਾਕੀ ਰੈਗੂਲਰ ਅਪੁਆਇੰਟੀਜ਼ ਆ ਇਹਨਾਂ ਨੂੰ ਇਨਸਾਫ ਦਿਓ। ਐਗਜ਼ੈਂਪਟੀਜ਼ ਨੂੰ ਤਾਂ ਚੜ੍ਹਾਈ ਜਾਂਦੇ ਨੇ, ਐਗਜ਼ੈਂਪਟੀਜ਼ ਨੂੰ ਚੜ੍ਹਾਈ ਜਾਂਦੇ ਨੇ, ਪਤਾ ਨਹੀਂ ਉਹਨਾਂ ਦੇ ਖਾਸ ਕੀ ਲੱਗਿਆ ਹੋਇਆ, ਤੇ ਫਿਰ ਇਹਨਾਂ ਨੂੰ ਇਗਨੋਰ ਕਿਉਂ ਕਰੀ ਜਾਂਦੇ ਆ? ਇਹ ਤਾਂ ਇੰਸਪੈਕਟਰ ਮੇਰੇ ਨਾਲ ਗੱਲਬਾਤ ਕਰਦੇ ਹੋਏ ਕਹਿੰਦੇ ਸਾਨੂੰ ਤਾਂ ਕੋਈ ਇਤਰਾਜ਼ ਵੀ ਨਹੀਂ ਜੀ, ਸਰਬੱਤ ਦਾ ਭਲਾ, ਇਹਨਾਂ ਨੂੰ ਵੀ ਦੇ ਦਿਓ ਜੋ ਦੇਣਾ, ਪਰ ਸਾਨੂੰ ਇਗਨੋਰ ਨਾ ਕਰੋ, ਸਾਨੂੰ ਸਾਡਾ ਹੱਕ ਦੇ ਦਿਓ, ਇਹਨਾਂ ਨੂੰ ਤੁਸੀਂ ਜੋ ਮਰਜ਼ੀ ਦੇਈ ਜਾਓ, ਅਸੀਂ ਇਹਨਾਂ ਨੂੰ ਰੋਕਦੇ ਹੀ ਨਹੀਂ, ਸਾਡਾ ਇਹਨਾਂ ਨਾਲ ਕੋਈ ਲੜਾਈ ਝਗੜਾ ਹੈ ਹੀ ਨਹੀਂ। ਦੇਖੋ ਕਿੰਨੀ ਖੁੱਲ੍ਹਦਿਲੀ ਵਾਲੀ ਗੱਲ ਕੀਤੀ ਆ ਇਹ ਇੰਸਪੈਕਟਰਾਂ ਨੇ, ਜਿਹੜੇ ਖੁਦ ਹਜੇ ਇੰਸਪੈਕਟਰ ਰੈਂਕ ਤੱਕ ਪਹੁੰਚੇ ਆ, ਇਹਨਾਂ ਦੇ ਜੂਨੀਅਰ ਐਸਪੀ SSP ਬਣੇ ਬੈਠੇ ਆ, ਇਹਨਾਂ ਦੇ ਉੱਤੇ ਹਕੂਮਤ ਕਰਦੇ ਆ, ਇਹਨਾਂ ਨੂੰ ਆਦੇਸ਼ ਦਿੰਦੇ ਆ, ਇਹ ਵਿਚਾਰੇ ਬੱਧੇ ਡਿਊਟੀ ਦੇ ਹੁਕਮ ਮੰਨਦੇ ਆ, ਭਾਵੇਂ ਅੱਧੇ ਪਚੱਧੇ ਮਨ ਨਾਲ ਹੀ ਮੰਨਦੇ ਆ। ਸੋ ਇਸ ਸਾਰੇ ਵਰਤਾਰੇ ਨਾਲ ਹੋ ਇਹ ਰਿਹਾ ਕਿ ਪੰਜਾਬ ਦੇ ਵਿੱਚ ਪੁਲਿਸਿੰਗ ਤੇ ਐਡਵਰਸ ਇਫੈਕਟ ਹੋ ਰਿਹਾ ਦੋਸਤੋ, ਉਹਨੂੰ ਰੋਕਣ ਦੀ ਲੋੜ ਆ। ਹੁਣ ਜਾਂਦੇ ਜਾਂਦੇ ਅਖੀਰਲੀ ਗੱਲ, ਮੌਜੂਦਾ DGP ਸਾਹਿਬ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਤਾਜ਼ੇ ਹੁਕਮਾਂ ਦੇ ਨਜ਼ਰ ਦੇ ਵਿੱਚ ਨਜ਼ਰ 'ਚ ਰੱਖਦੇ ਹੋਏ, ਜਿਵੇਂ ਮੈਂ ਪਹਿਲਾਂ ਕਿਹਾ, ਬਾਦਲ ਤੇ ਕੈਪਟਨ ਦੀਆਂ ਸਰਕਾਰਾਂ ਵੱਲੋਂ ਕੀਤੀਆਂ ਗਲਤੀਆਂ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਫੇਰ ਪਤਾ ਲੱਗੂਗਾ ਕਿ ਕੀ ਪੁਲਿਸ ਪ੍ਰਸ਼ਾਸਨ ਭਗਵੰਤ ਮਾਨ ਨੂੰ ਕਾਮਯਾਬ ਵੇਖਣਾ ਚਾਹੁੰਦਾ ਜਾਂ ਫਿਰ ਉਹਨੂੰ ਫੇਲ ਕਰਨਾ ਚਾਹੁੰਦਾ। ਇਹ ਸਾਰੇ ਆਉਣ ਵਾਲੇ ਦਿਨਾਂ 'ਚ ਸੱਚੀ ਸਪਸ਼ਟ ਹੋ ਜਾਏਗੀ। ਲੋ ਜੀ, ਰਜਿੰਦਰ ਸਿੰਘ ਤੱਗੜ ਹੁਣ ਮੰਗਦਾ ਤੁਹਾਡੇ ਤੋਂ ਇਜਾਜ਼ਤ। ਪੁਲਿਸ ਮਹਿਕਮਾ, ਪ੍ਰਸ਼ਾਸਨ, ਵੱਡੇ ਅਧਿਕਾਰੀ ਅੱਜ ਹੋਣਗੇ ਮੈਥੋਂ ਬਹੁਤ ਨਾਰਾਜ਼, ਪਰ ਕੋਈ ਫਰਕ ਨਹੀਂ ਪੈਂਦਾ। ਮੇਰੇ ਨਾਲ ਮੇਰਾ ਗੁਰੂ ਮਹਾਰਾਜ ਨਾਰਾਜ਼ ਨਾ ਹੋਵੇ, ਬਾਕੀ ਦੁਨੀਆ ਭਾਵੇਂ ਸਾਰੀ ਹੋ ਜੇ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।